ਸਰਹੰਦ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਅਸੀਂ ਰੱਥ ਸਾਹਿਬ ਗੁਰਦੁਆਰਾ ਸਾਹਿਬ ਰੁਕੇ। ਉੱਥੇ ਨਤਮਸਤਕ ਹੋਣ ਤੋਂ ਬਾਅਦ ਰੱਥ ਸਾਹਿਬ ਦੇ ਨਾਲ ਗੁਰਦੁਆਰਾ ਸਾਹਿਬ ਸੀਸ ਸੰਸਕਾਰ ਸਥਾਨ ਭਾਈ ਸੰਗਤ ਸਿੰਘ ਜੀ, ਤੇ ਉੱਥੇ ਸਾਨੂੰ ਬਾਬਾ ਜੀ ਮਿਲੇ ਤੇ ਸਾਨੂੰ ਨਾਲ ਲੈ ਕੇ ਗਏ ਤੇ ਕਹਿੰਦੇ ਤੁਹਾਨੂੰ ਇਹ ਇਤਿਹਾਸ ਬਾਰੇ ਜਾਣੂ ਕਰਾਉਂਦੇ ਹਾਂ। ਤੇ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਸ਼ਹੀਦ ਭਾਈ ਸੰਗਤ ਸਿੰਘ ਜੀ ਦੇ ਜੀਵਨੀ ਬਾਰੇ ਤੇ ਉਸ ਸਮੇਂ ਦੇ ਦੌਰ ਬਾਰੇ ਸਾਰੀਆਂ ਗੱਲਾਂ ਸਾਡੇ ਨਾਲ ਕੀਤੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ ਜੀ।
ਤੁਹਾਨੂੰ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਬਾਬਾ ਨੈਬ ਸਿੰਘ ਜੀ ਨਾਲ ਗੱਲਬਾਤ ਕਰਾਉਂਦੇ ਆ ਤੇ ਉਹ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਪੂਰੀ ਜਾਣਕਾਰੀ ਦੇਣਗੇ। ਤੇ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਰੇ ਸੰਗਤ ਨੂੰ ਜਾਣੂ ਕਰਾਓ ਵੀ ਕੀ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ।
ਬਾਬਾ ਜੀ, ਇਹ ਇਤਿਹਾਸ ਹੈਗਾ ਅਮਰ ਸ਼ਹੀਦ ਬਾਬਾ ਸੰਗਤ ਸਿੰਘ ਜੀ ਦਾ ਜੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਕਲਗੀ ਤੋੜੇ ਦੀ ਦਾਤ ਬਖਸ਼ੀ ਸੀਗੀ ਜੀ। ਤੇ ਚੱਲ ਕਲਗੀ ਤੋੜੇ ਦੀ ਦਾਤ ਬਖਸ਼ਣ ਤੋਂ ਬਾਅਦ ਜਦੋਂ ਦੂਸਰੇ ਦਿਨ ਜੰਗ ਹੋਇਆ ਤਾਂ ਬਾਬਾ ਜੀ ਦੀ ਸ਼ਹੀਦੀ ਹੋਣ ਤੋਂ ਬਾਅਦ ਹੋ ਗਈ। ਸ਼ਹੀਦੀ ਹੋਣ ਤੇ ਉਪਰੰਤ ਮੁਸਲਮਾਨਾਂ ਨੇ ਇਹ ਸੋਚ ਲਿਆ ਕਿ ਦਸਮ ਪਿਤਾ ਮਹਾਰਾਜ ਜਿਹੜਾ ਸਿੱਖਾਂ ਦਾ ਗੁਰੂ ਸੀਗਾ, ਉਹ ਸ਼ਹੀਦ ਹੋ ਗਿਆ। ਤੇ ਉਹਨਾਂ ਦੇ ਭੁਲੇਖੇ ਦੇ ਵਿੱਚ ਉਹਨਾਂ ਨੇ ਉਹ ਸ਼ਹੀਦ ਸੀਸ ਦਾ ਉੱਤੇ ਧੜ ਨਾਲੋਂ ਸੀਸ ਕੱਟ ਕੇ ਇੱਥੇ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਪੇਸ਼ ਕਰਿਆ ਗਿਆ ਸੀਗਾ ਜੀ, ਜਿੱਥੇ ਉਸ ਦਸ ਪੋਹ ਨੂੰ ਇਹ ਸੀਸ ਉਰੇ ਆਇਆ ਜੀ। ਦਸ ਪੋਹ ਨੂੰ ਹੀ ਇੱਥੇ ਸਾਹਿਬਜ਼ਾਦੇ ਗ੍ਰਿਫਤਾਰ ਕਰਕੇ ਫਤਿਹਗੜ੍ਹ ਮੋਰਿੰਡੇ ਤੋਂ ਲਿਆਂਦੇ ਹੋਏ ਸੀਗੇ ਜੀ। ਠੀਕ ਆ ਜੀ। ਤੇ ਉਹ ਸਾਹਿਬਜ਼ਾਦਿਆਂ ਨੂੰ ਫਿਰ ਇਹ ਪਹਿਲੀ ਗਿਆਰਾਂ ਪੋਹ ਦੀ ਪਹਿਲੀ ਪੇਸ਼ੀ ਨੂੰ ਇਹ ਸੀਸ ਦਿਖਾਇਆ ਗਿਆ ਸੀਗਾ ਜੀ। ਉਹਨਾਂ ਨੂੰ ਕਿਹਾ ਗਿਆ ਤਾਂ ਵੀ ਇਹ ਤੁਹਾਡੇ ਪਿਤਾ ਦਾ ਸੀਸ ਸੀਸ ਆ ਤੇ ਵੀ ਤੁਸੀਂ ਹੁਣ ਦੀਨ ਕਬੂਲ ਕਰ ਲਓ। ਤੇ ਸਾਹਿਬਜ਼ਾਦਿਆਂ ਨੇ ਇਹ ਗੱਲ ਕਹੀ ਵੀ ਦੇਖੋ, ਇਹ ਕਲੰਗੀ ਤੋੜਾ ਸਾਡੇ ਪਿਤਾ ਦਾ ਹੈ, ਵੀ ਇਹ ਜਿਹੜਾ ਸੀਸ ਆ ਇਹ ਸਾਡੇ ਸਾਡੇ ਪਿਤਾ ਦਾ ਨਹੀਂ ਹੈਗਾ, ਇਹ ਭਾਈ ਸੰਗਤ ਸਿੰਘ ਜੀ ਦਾ ਸੀਸ ਆ, ਜਿਨ੍ਹਾਂ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਮਸ਼ਕਲ ਸੀਗੇ, ਗੁਰੂ ਦੇ ਸਿੱਖ ਸੀਗੇ, ਤੇ ਉਹਨਾਂ ਦਾ ਸੀਸ ਆ ਇਹ। ਠੀਕ ਆ ਜੀ। ਉਸ ਤੇ ਉਪਰੰਤ ਉਹ ਸੀਸ, ਅੱਗੇ ਨੂੰ ਆਜੋ ਜੀ ਥੋੜਾ ਜਿਹਾ। ਉਸ ਦੇ ਉਪਰੰਤ ਉਹ ਸੀਸ ਜਿਹੜਾ ਉੱਥੇ ਤੋਂ ਆਇਆ ਸੀਗਾ ਜੀ, ਉਹ ਸੀਸ ਦਾ ਇਸ ਜਗ੍ਹਾ ਵਿੱਚ ਸੰਸਕਾਰ ਹੋ ਗਿਆ ਸੀਗਾ ਜੀ। ਕੁਛ ਮਹਾਰਾਜ ਦੀ ਜੋਤ ਸੀਗੀ ਜਿਹਨੇ ਸੰਸਕਾਰ ਕੀਤਾ ਸੀਗਾ ਜੀ ਇਹ। ਠੀਕ ਆ ਜੀ। ਦੇਖੋ ਜੀ, ਆਹ ਪਿੱਛੇ ਬਿਲਡਿੰਗ ਆ, ਆਹ ਪਿੱਛੇ ਬਿਲਡਿੰਗ ਆ ਜਿਹ 'ਚ ਸੰਨ ਸੰਤਾਲੀ ਤੋਂ ਪਹਿਲਾਂ ਮਹਾਰਾਜਾ ਪਟਿਆਲੇ ਨੇ ਉਰੇ ਗੁਰਦੁਆਰਾ ਸਾਹਿਬ ਸਾਹਿਬ ਸਥਾਪਿਤ ਕੀਤਾ ਹੋਇਆ ਸੀਗਾ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜ ਪ੍ਰਕਾਸ਼ ਹੁੰਦਾ ਸੀਗਾ ਜੀ ਉਰੇ। ਆਜੋ ਅੰਦਰ, ਤੁਹਾਨੂੰ ਦਰਸ਼ਨ ਕਰਾਉਂਦੇ ਆ।
ਇੱਥੇ ਦੇਖੋ, ਸੰਤਾਲੀ ਤੋਂ ਪਹਿਲਾਂ ਮਹਾਰਾਜਾ ਭੁਪਿੰਦਰ ਸਿੰਘ ਵੱਲੋਂ ਇਹ ਜਿਹੜੀ ਬਿਲਡਿੰਗ ਹੋਤੀ ਇੱਥੇ ਪ੍ਰਕਾਸ਼ ਕਰਿਆ ਹੋਇਆ। ਦੇਖੋ ਚੰਦੋਏ ਵਾਸਤੇ ਕੁੰਡੀਆਂ ਵੀ ਲੱਗੀਆਂ ਹੋਈਆਂ ਦੋਨੇ ਪਾਸੇ, ਤੇ ਉਧਰ ਵੀ ਲੱਗੀਆਂ ਸੀ, ਉਧਰੋਂ ਪੱਟੀਆਂ ਗਈਆਂ, ਚਾਰ ਕੁੰਡੀਆਂ ਲੱਗੀਆਂ ਤਾਂ ਇੱਥੇ ਪ੍ਰਕਾਸ਼ ਹੁੰਦਾ ਸੀਗਾ।
ਹਾਂਜੀ,
ਇਹ ਗੁਰਦੁਆਰਾ ਸੀਗਾ ਪੁਰਾਤਨ ਆਪਣਾ, ਠੀਕ ਆ ਜੀ। ਉੱਥੇ ਬਾਬਾ ਜੀ ਦਾ ਸੀਸ ਦਾ ਸੰਸਕਾਰ ਹੋਇਆ ਤਾਂ ਉਹ ਨਾਲ ਉਹਦੇ ਖੂਹ ਵੀ ਆ ਜੀ, ਉਰੇ ਖੂਹ ਆ।
ਠੀਕ ਹੈ।
ਇਹ ਬਿਲਡਿੰਗ ਔਰ ਬਾਬਾ ਜੀ ਦਾ ਸੀਸ ਦਾ ਸੰਸਕਾਰ ਵਾਲਾ ਸਥਾਨ ਔਰ ਇਹ ਖੂਹ, ਇਹ ਤਿੰਨਾਂ ਦਾ ਇੱਕ ਇਤਿਹਾਸ ਹੈ। ਇਸ ਇਤਿਹਾਸ ਦੇ ਇਸ ਖੂਹ ਦੇ ਵਿੱਚ ਬਾਬਾ ਜੀ ਦਾ ਕੋਈ ਨਾ ਕੋਈ ਸਬੂਤ ਹੈ ਕਿ ਇਹ ਇੱਕ ਰਮਦਾਸੀਆ ਬਰਾਦਰੀ ਨਾਲ ਸੰਬੰਧਿਤ ਹੋਣ ਕਰਕੇ, ਕਿਉਂਕਿ ਜਿਹਨੂੰ ਨੂੰ ਪਿੱਛੇ ਜੋ ਤੋਂ ਲੋਕ ਕਹਿੰਦੇ ਨੇ ਚਮਾਰ ਜਾਤੀ ਦਾ, ਇਸ ਚਮਾਰ ਜਾਤੀ ਦੇ ਹੋਣ ਦੇ ਕਰਕੇ ਇਹਨੂੰ ਈਰਖਾ ਕਰਕੇ ਇਤਿਹਾਸ ਨੂੰ ਡੁਬੋਇਆ ਗਿਆ, ਜਾਣ ਬੁੱਝ ਕੇ ਖਤਮ ਕਰਨ ਤੇ ਤੁਲੇ ਹੋਏ। ਆਹ ਦੇਖੋ ਕਿੱਥੇ ਪਿੱਛੇ ਪਿੱਛੇ ਆਹ ਰੱਥ ਸਾਹਿਬ ਬਣਾਤਾ ਇਹਨਾਂ ਨੇ। ਆਹ ਰੱਥ ਸਾਹਿਬ ਜਿਹੜਾ ਕਹਿੰਦੇ ਸਾਹਿਬਜ਼ਾਦਿਆਂ ਨੂੰ ਰੱਥ 'ਚ ਫੜ ਕੇ ਲਿਆਂਦਾ, ਉਹ ਸਾਹਿਬਜ਼ਾਦਿਆਂ ਨੂੰ ਲਿਆ ਕੇ ਵਿਚਾਰਿਆਂ ਨੂੰ ਉਰੇ ਸ਼ਹੀਦ ਤਾਂ ਇਹਨਾਂ ਨੇ ਕਰਤਾ ਹੈ, ਤੇ ਉਹਨਾਂ ਨੂੰ ਵਿਚਾਰਿਆਂ ਨੂੰ ਉੱਥੇ ਇੱਥੇ ਰੱਥ 'ਚ ਲਿਆਉਣਾ ਤਾਂ ਇਹਨਾਂ ਨੇ।
ਹਾਂਜੀ ਹਾਂਜੀ।
ਰੱਥ 'ਚ ਆਇਆ ਸੀਗਾ ਬਾਬਾ ਸੰਗਤ ਸਿੰਘ ਦਾ ਸੀਸ ਆਇਆ ਤਾਂ ਜਦੋਂ ਚਮਕੌਰ ਦੀ ਜੰਗੀ ਰੱਥ ਦਾ, ਜਿਹਦੇ ਵਿੱਚ ਸੀਸ ਉਰੇ ਆਇਆ ਤਾਂ ਉਹ ਸੀਸ ਦਾ ਸੰਸਕਾਰ ਉਰੇ ਹੋ ਗਿਆ, ਤਾਂ ਰੱਥ ਕੋਈ ਨਹੀਂ ਉਰੇ ਆਇਆ, ਰੱਥ ਤਾਂ ਪਿੱਛੇ ਹੀ ਰਹਿ ਗਿਆ। ਰੱਥ ਦਾ ਤਾਂ ਕੋਈ ਵੇਰਵਾ ਨਹੀਂ ਹੈਗਾ, ਰੱਥ ਦਾ ਤਾਂ ਸਿਰਫ ਇੱਕ ਨੌ ਇਹਨਾਂ ਨੇ ਸਾਹਿਬਜ਼ਾਦਿਆਂ ਕਰਕੇ ਨਾਂ ਲਾਤਾ, ਰੱਥ ਸਾਹਿਬਜ਼ਾਦੇ ਦਾ ਗੱਡੇ 'ਚ ਆਏ ਸੀਗੇ, ਠੀਕ ਆ ਜੀ। ਮਹਾਰਾਜਾ ਪਟਿਆਲੇ ਵੱਲੋਂ ਸਾਰਾ ਕੁਝ ਉਰੇ ਸਥਾਪਿਤ ਕਰਿਆ ਗਿਆ ਕਰਿਆ ਹੋਇਆ ਸੀਗਾ ਜੀ, ਠੀਕ ਆ ਜੀ, ਸਾਰਾ ਕੁਝ ਇਹ ਸਥਾਪਿਤ ਕਰਿਆ ਹੋਇਆ ਤਾਂ ਇਹ।
ਬਾਬਾ ਜੀ, ਇਹ ਦੱਸੋ ਵੀ ਜੋ ਗੁਰਦੁਆਰਾ ਸਾਹਿਬ ਹੈ ਇੱਥੇ ਸ਼ੀਸ਼ ਪਿਆ, ਇਹ ਸੰਗਤ ਜੇ ਦਰਸ਼ਨ ਕਰਨਾ ਚਾਹੁੰਦੀ ਹੋਵੇ ਤੇ ਉਹਨਾਂ ਨੂੰ ਦੱਸੋ ਵੀ ਕਿਵੇਂ ਇੱਥੇ ਆਉਣਗੇ, ਕਿਵੇਂ ਉਹ ਦਰਸ਼ਨ ਕਰਨਗੇ।
ਹਾਂਜੀ ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਡਰੈਸ ਨਹੀਂ ਦੱਸਿਆ। ਇਹ ਸਥਾਨ ਹੈਗਾ ਅਮਰ ਅਮਰ ਸ਼ਹੀਦ ਬਾਬਾ ਸੰਗਤ ਸਿੰਘ ਜੀ ਦਾ। ਇਹ ਹੈਗਾ ਰੇਲਵੇ ਰੇਲਵੇ ਫਾਟਕ ਫਤਿਹਗੜ੍ਹ ਸਾਹਿਬ, ਠੀਕ ਹੈ, ਬਸੀ ਰੋਡ ਫਤਿਹਗੜ੍ਹ ਸਾਹਿਬ, ਬਸੀ ਰੋਡ ਦੇ ਉੱਪਰ ਆ, ਫਾਟਕਾਂ ਦੇ ਬਿਲਕੁਲ ਨਜ਼ਦੀਕ ਦੋ ਸੌ ਗਜ ਦੀ ਦੂਰੀ ਤੇ ਆ ਬਾਬਾ ਜੀ ਦਾ ਸਥਾਨ ਹੈ, ਫਤਿਹਗੜ੍ਹ ਸਾਹਿਬ ਆ। ਆ ਫਤਿਹਗੜ੍ਹ ਸਾਹਿਬ ਗੁਰਦੁਆਰਾ ਵੀ ਬਹੁਤ ਨੇੜੇ ਨੇੜੇ ਹੀ ਆ, ਉਹ ਫਾਟਕਾਂ ਦੇ ਨੇੜੇ ਹੀ ਆ, ਉਹ ਵੀ ਪਰਲੇ ਪਾਸੇ ਆ, ਬਿਲਕੁਲ ਇਹ ਨੇੜੇ ਨੇੜੇ ਸਥਾਨ ਨੇ ਇਹ। ਆ ਬਾਬਾ ਮੋਤੀ ਰਾਮ ਮਹਿਰੇ ਦੇ ਵੀ ਨੇੜੇ ਹੀ ਆ ਜੀ ਇਹ, ਥੋੜਾ ਜਿਹਾ ਅੱਗੇ ਜਾ ਕੇ ਆਓ।
ਆ ਤੁਸੀਂ ਦੇਖੋ ਸਾਹਮਣੇ ਰੱਥ ਸਾਹਿਬ ਗੁਰਦੁਆਰਾ ਹੈ।
ਹਾਂ, ਆ ਰੱਥ ਸਾਹਿਬ ਬਣਾਇਆ ਹੋਇਆ ਜਿਹੜਾ,
ਰੱਥ ਸਾਹਿਬ ਗੁਰਦੁਆਰਾ ਦੇ ਨਾਲ ਹੀ ਬਿਲਕੁਲ ਬਾਬਾ ਸੰਗਤ ਸਿੰਘ ਜੀ ਦਾ ਗੁਰਦੁਆਰਾ ਸਾਹਿਬ, ਜਿੱਥੇ ਸ਼ੀਸ਼ ਸੰਸਕਾਰ ਕੀਤਾ ਹੋਇਆ ਸੀ।
ਹੂੰ ਸ਼ੀਸ਼ ਦਾ ਸੰਸਕਾਰ ਹੋਇਆ ਹੈ ਬਾਬਾ ਜੀ ਦੇ ਦਾ, ਠੀਕ ਆ ਜੀ।
ਤੇ
ਇਸ ਕਰਕੇ ਕਿਰਪਾ ਕਰਿਓ, ਸਾਨੂੰ ਸੰਗਤਾਂ ਦੇ ਸੰਯੋਗ ਦੀ ਲੋੜ ਆ ਮਹਾਰਾਜ, ਕਿਰਪਾ ਕਰਿਓ, ਸਿੱਖ ਗੁਰੂ ਦੇ ਸਿੱਖੋ, ਸਾਡਾ ਸਾਥ ਸਾਥ ਦਿਓ। ਸਾਨੂੰ ਕੋਈ ਨਹੀਂ, ਇਹ ਗਰੀਬ ਜਾਤੀਆਂ ਨੂੰ ਬਹੁਤ ਅਣਗੋਲਾ ਕਰ ਰਹੇ ਨੇ, ਇਸ ਕਰਕੇ ਕਿਰਪਾ ਕਰਕੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੀ ਸੰਗਤ ਨੂੰ, ਸਿੱਖ ਨੂੰ ਵੀ ਵੀ ਕਿਰਪਾ ਕਰਕੇ ਇਸ ਇਤਿਹਾਸ ਨੂੰ ਉਜਾਗਰ ਕਰਨ ਦਾ ਸਾਡੇ ਨਾਲ ਸਾਥ ਦਿਓ, ਦਿੱਤਾ ਜਾਵੇ।
ਦੇਖੋ ਗੁਰੂ ਸਾਹਿਬ ਨੇ ਸਾਰੀ ਜਾਤੀ ਪਾਤੀ ਹਰੇਕ ਇੱਕ ਕੀਤੀ ਹੈ, ਗੁਰੂ ਸਾਹਿਬ ਨੇ ਕੋਈ ਵੰਡ ਨਹੀਂ ਕੀਤੀ।
ਹਾਂਜੀ ਹਾਂ।
ਗੁਰੂ ਸਾਹਿਬ ਚਾਹੁੰਦੇ ਵੀ ਸਾਰੇ ਇੱਕ ਬਰਾਬਰ ਸੀ ਗੁਰੂ ਸਾਹਿਬ ਦੀ ਨਿਗਾਹ ਦੇ ਵਿੱਚ।
ਤੇ ਮੇਰੀ ਬੇਨਤੀ ਇੱਕ ਆਪਣੇ ਰੰਗਰੇਟੇ ਗੁਰੂ ਦੇ ਬੇਟਿਆਂ ਨੂੰ, ਸਭ ਬਾਬਾ ਜੀ ਬੇਨਤੀ ਇਹ ਆ ਕਿ ਦੇਖੋ, ਹਰ ਕਾ ਸ਼ਹੀਦ ਆ ਜਿਹੜਾ ਬਹੁਤ ਸਤਿਕਾਰਯੋਗ ਆ। ਬਾਬਾ ਜੀਵਨ ਸਿੰਘ ਜੀ ਜਿਹੜੇ ਬਹੁਤ ਸਤਿਕਾਰਯੋਗ ਉਹ ਨੇ, ਉਹਨਾਂ ਦੇ ਉਹਨਾਂ ਦੇ ਤੁਸੀਂ ਸ਼ਹੀਦੀ ਨੂੰ ਰੋਲੋ ਨਾ। ਦੇਖੋ, ਜਿਹੜੀ ਉਹਨਾਂ ਨੂੰ ਵਡਿਆਈ ਮਹਾਰਾਜ ਨੇ ਦਿੱਤੀ ਆ, ਉਹ ਬੜੀ ਵੱਡੀ ਆ। ਰੰਗਰੇਟਾ ਗੁਰੂ ਕਾ ਬੇਟਾ, ਠੀਕ ਆ ਜੀ। ਜਿਹੜੀ ਬਾਬਾ ਸੰਗਤ ਸਿੰਘ ਜੀ ਨੂੰ ਦਿੱਤੀ ਆ ਪਾਤਸ਼ਾਹੀ ਮਹਾਰਾਜ ਨੇ ਬਖਸ਼ੀ ਆ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਜੇ ਯਾਦ ਰੱਖੇ ਹਮਰੀ ਗੁਰਿਆਈ। ਇਹ ਗੁਰਿਆਈ ਤੋਂ ਹੀ ਡਰਦੇ ਨੇ ਲੋਕ, ਇਸ ਕਰਕੇ ਸਾਨੂੰ ਲੋਕਾਂ ਨੂੰ ਲੜਾਉਂਦੇ ਨੇ। ਮੇਰੀ ਬੇਨਤੀ ਆ ਰੰਗਰੇਟੇ ਸਿੱਖਾਂ ਨੂੰ ਵੀ ਭਾਈ ਤੁਸੀਂ ਆਪਣੇ ਬਾਬਾ ਜੀਵਨ ਸਿੰਘ ਦਾ ਇਤਿਹਾਸ ਨੂੰ ਉਜਾਗਰ ਕਰੋ। ਜਿੱਥੇ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦਾ ਅਨੰਦਪੁਰ ਸਾਹਿਬ ਸੀਸ ਦਾ ਸੰਸਕਾਰ ਹੋਇਆ ਹੈ, ਉਹਦੇ ਬਰੋਬਰ ਬਣਾਓ ਗੁਰਦੁਆਰਾ, ਪਤਾ ਲੱਗੇ ਲੋਕਾਂ ਨੂੰ। ਜਿੱਥੇ ਹੁਣ ਅਨੰਦਪੁਰ ਸਾਹਿਬ ਗੁਰਦੁਆਰਾ ਬਾਬਾ ਜੀ ਦਾ, ਉੱਥੇ ਕੋਈ ਜਾਂਦਾ ਹੈ? ਕਿਸੇ ਨੂੰ ਪਤਾ ਕਿੰਨੀ ਦੂਰ ਆ ਉਹ? ਤੁਸੀਂ ਆਪਣੇ ਇਤਿਹਾਸਾਂ ਨੂੰ ਉਜਾਗਰ ਕਰੋ, ਤੁਸੀਂ ਦੂਸਰੇ ਪਰ ਨੂੰ ਮੱਲ ਨਾ ਮਾਰੋ। ਮੇਰੀ ਬੇਨਤੀ ਆ ਤੁਹਾਨੂੰ, ਜੇ ਕਿਸੇ ਨੂੰ ਕੋਈ ਸ਼ੰਕਾ ਤਾਂ ਉਰੇ ਫਤਿਹਗੜ੍ਹ ਸਾਹਿਬ ਦੇ ਇਤਿਹਾਸ ਗੁਰਦੁਆਰਾ ਬਾਬਾ ਸੰਗਤ ਸਿੰਘ ਜੀ ਦੇ ਜਦ ਮਰਜ਼ੀ ਆ ਜਿਓ, ਜਦ ਮਰਜ਼ੀ ਫੋਨ ਕਰ ਦਿਓ। ਮੇਰਾ ਨੰਬਰ ਹੈ ਅਠਾਨਵੇਂ ਅੱਠ ਸੌ ਚੁਰਾਸੀ ਪਚਾਨਵੇਂ ਅੱਠ ਸੌ ਤੇਰਾਂ, ਜਦੋਂ ਮਰਜ਼ੀ ਆ ਕੇ ਮਿਲ ਸਕਦਾ ਮੈਨੂੰ। ਕਿਸੇ ਦੀ ਵੀ ਕਿਸੇ ਨੂੰ ਕੋਈ ਸ਼ੰਕਾ ਹੋਵੇ, ਉਹ ਸ਼ੰਕਾ ਆਪਾਂ ਦੂਰ ਕਰ ਦਿਆਂਗੇ। ਪਰ ਮੇਰੀ ਬੇਨਤੀ ਆ, ਸ਼ਹੀਦਾਂ ਦੇ ਇਤਿਹਾਸਾਂ ਨੂੰ ਨਾ ਰੋਲੋ, ਠੀਕ ਆ ਜੀ। ਆਪ ਜੀ ਨੂੰ ਬੇਨਤੀ ਮੇਰੀ ਹੱਥ ਬੰਨ੍ਹ ਕੇ ਆ। ਦੇਖੋ, ਸ਼ਹੀਦ ਬਹੁਤ ਬੜੇ ਸਤਿਕਾਰਯੋਗ ਹੁੰਦੇ ਨੇ। ਸ਼ਹੀਦ ਉਸ ਦਾ ਹੀ ਸਾਥ ਦਿੰਦੇ ਆ ਜੋ ਸੱਚ ਬੋਲਦਾ, ਝੂਠ ਦੇ ਨਾਲ ਸ਼ਹੀਦ ਨਹੀਂ ਖੜਦੇ ਹੁੰਦੇ, ਠੀਕ ਆ ਨਾ। ਅੱਜ ਤੱਕ ਸ਼੍ਰੋਮਣੀ ਕਮੇਟੀ ਦੀ ਲਿਖਤ ਪਈ ਆ ਸਮੁੰਦਰੀ ਹਾਲ ਦੇ ਵਿੱਚ ਮੇਰੇ ਕੋਲ, ਜੋ ਉਹਨਾਂ ਨੇ ਬਕਾਇਦਾ ਲਿਖ ਕੇ ਦਿੱਤਾ ਹੋਇਆ ਵੀ ਬਾਬਾ ਸੰਗਤ ਸਿੰਘ ਨੂੰ ਕਲਗੀ ਤੋੜਾ ਮਿਲਿਆ ਹੋਇਆ। ਮੇਰੇ ਕੋਲ ਲਿਖਤੀ ਪਈ ਆ, ਮੈਂ ਉਹ ਵੀ ਦਿਖਾ ਦੂੰਗਾ ਤੁਹਾਨੂੰ, ਜਦ ਮਰਜ਼ੀ ਆ ਕੇ ਮੇਰੇ ਨਾਲ ਗੱਲਬਾਤ ਕਰ ਲਿਓ। ਇੰਨੇ ਕੁ ਵਚਨ ਕਰਦਾ, ਕੋਈ ਗਲਤੀ ਦਾ ਸਮਾਂ ਗਲਤੀ ਦਾ ਗਲਤੀ ਹੋ ਗਈ ਤਾਂ ਮਾਫ ਕਰਿਓ ਮੇਰੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।